ਜੋ ਤੁਹਾਡੇ ਵਿੱਚ ਬੁਰਾਈਆਂ ਨੇ, ਜੋ ਤੁਹਾਡੇ ਵਿੱਚ ਬੁਰਾਈਆਂ ਨੇ, ਹੋ ਕਦੀ ਉਹਨਾਂ ਨੂੰ ਵੀ ਸਾੜੋ ਜੀ। ਰਾਵਣ ਦਾ ਪੁਤਲਾ ਬੋਲ ਪਿਆ, ਕੁਝ ਸੋਚੋ ਅਤੇ ਵਿਚਾਰੋ ਜੀ। ਰਾਵਣ ਦਾ ਪੁਤਲਾ ਬੋਲ ਪਿਆ, ਕੁਝ ਸੋਚੋ ਅਤੇ ਵਿਚਾਰੋ ਜੀ। ਨਾ ਸੀਤੇ ਮਾਂ ਨੂੰ ਛੂਹਿਆ ਸੀ, ਮੈਂ ਜਤੀ ਸਤੀ ਨਾ ਕਾਮੀ ਸੀ। ਨਾ ਸੀਤੇ ਮਾਂ ਨੂੰ ਛੂਹਿਆ ਸੀ, ਮੈਂ ਜਤੀ ਸਤੀ ਨਾ ਕਾਮੀ ਸੀ। ਹੋ ਨਿਤ ਪੜ੍ਹਿਆ ਵੇਦ ਪੁਰਾਣਾਂ ਨੂੰ ਤੇ ਪੂਰਨ ਬ੍ਰਹਮ ਗਿਆਨੀ ਸੀ। ਜੋ ਅੰਦਰ ਪੰਜ ਵਿਕਾਰ ਤੁਹਾਡੇ, ਅੰਦਰ ਪੰਜ ਵਿਕਾਰ ਤੁਹਾਡੇ, ਕਦੇ ਉਹਨਾਂ ਤਾਈਂ ਸਵੀਕਾਰੋ ਜੀ। ਰਾਵਣ ਦਾ ਪੁਤਲਾ ਬੋਲ ਪਿਆ, ਕੁਝ ਸੋਚੋ ਅਤੇ ਵਿਚਾਰੋ ਜੀ। ਰਾਵਣ ਦਾ ਪੁਤਲਾ ਬੋਲ ਪਿਆ, ਕੁਝ ਸੋਚੋ ਅਤੇ ਵਿਚਾਰੋ ਜੀ। ਹੋ ਮੇਰੇ ਰਾਜ 'ਚ ਪਰਜਾ ਸੌਖੀ ਸੀ, ਨਾ ਭੁੱਖਮਰੀ ਨਾ ਮਹਿੰਗਾਈ ਸੀ। ਮੇਰੇ ਰਾਜ 'ਚ ਪਰਜਾ ਸੌਖੀ ਸੀ, ਨਾ ਭੁੱਖਮਰੀ ਨਾ ਮਹਿੰਗਾਈ ਸੀ। ਸੋਨੇ ਦੀ ਲੰਕਾ ਰਾਵਣ ਨੇ ਹੋ ਕਿਤੇ ਐਵੇਂ ਨਹੀਂ ਬਣਾਈ ਸੀ। ਸੋਨੇ ਦੀ ਲੰਕਾ ਰਾਵਣ ਨੇ ਕਿਤੇ ਐਵੇਂ ਨਹੀਂ ਬਣਾਈ ਸੀ। ਕੀ ਅੱਜ ਦੇ ਹਾਕਮ ਕਰਦੇ ਨੇ, ਅੱਜ ਦੇ ਹਾਕਮ ਕਰਦੇ ਨੇ, ਜਰਾ ਨਜ਼ਰ ਇਹਨਾਂ ਤੇ ਮਾਰੋ ਜੀ। ਰਾਵਣ ਦਾ ਪੁਤਲਾ ਬੋਲ ਪਿਆ, ਕੁਝ ਸੋਚੋ ਅਤੇ ਵਿਚਾਰੋ ਜੀ। ਰਾਵਣ ਦਾ ਪੁਤਲਾ ਬੋਲ ਪਿਆ, ਕੁਝ ਸੋਚੋ ਅਤੇ ਵਿਚਾਰੋ ਜੀ।
ਹੋ ਮੇਰੇ ਰਾਜ 'ਚ ਔਰਤ ਨਾਲ ਕਦੇ ਵੀ ਵਿਭਚਾਰ ਨਹੀਂ ਹੋਇਆ ਸੀ। ਮੇਰੇ ਰਾਜ 'ਚ ਔਰਤ ਨਾਲ ਕਦੇ ਵੀ ਵਿਭਚਾਰ ਨਹੀਂ ਹੋਇਆ ਸੀ। ਨਾ ਲੁੱਟੀ ਅਸਮਤ ਬੱਚੀਆਂ ਦਾ ਤਨ ਤਾਰ ਤਾਰ ਨਹੀਂ ਹੋਇਆ ਸੀ। ਹੋ ਨਾ ਲੁੱਟੀ ਅਸਮਤ ਬੱਚੀਆਂ ਦਾ ਤਨ ਤਾਰ ਤਾਰ ਨਹੀਂ ਹੋਇਆ ਸੀ। ਜੋ ਬਲਾਤਕਾਰੀਏ ਘੁੰਮਦੇ ਨੇ, ਬਲਾਤਕਾਰੀਏ ਘੁੰਮਦੇ ਨੇ, ਫੜ ਸੂਲੀਆਂ ਉੱਤੇ ਚਾੜ੍ਹੋ ਜੀ। ਰਾਵਣ ਦਾ ਪੁਤਲਾ ਬੋਲ ਪਿਆ, ਕੁਝ ਸੋਚੋ ਅਤੇ ਵਿਚਾਰੋ ਜੀ। ਰਾਵਣ ਦਾ ਪੁਤਲਾ ਬੋਲ ਪਿਆ, ਕੁਝ ਸੋਚੋ ਅਤੇ ਵਿਚਾਰੋ ਜੀ। ਹੋ ਮੇਰੇ ਪੁਤਲੇ ਫੂਕੇ ਬੜੇ ਤੁਸੀਂ, ਪਰ ਅੰਦਰੋਂ ਗਈ ਬੁਰਾਈ ਨਾ। ਮੇਰੇ ਪੁਤਲੇ ਫੂਕੇ ਬੜੇ ਤੁਸੀਂ, ਪਰ ਅੰਦਰੋਂ ਗਈ ਬੁਰਾਈ ਨਾ। ਹੋ ਕਦੇ ਬੈਠ ਇਕੱਲੇ ਆਪਣੇ ਵੱਲ, ਅਸੀਂ ਲੋਕੋ ਨਜ਼ਰ ਘੁਮਾਈ ਨਾ। ਕਦੀ ਬੈਠ ਇਕੱਲੇ ਆਪਣੇ ਵੱਲ, ਅਸੀਂ ਲੋਕੋ ਨਜ਼ਰ ਘੁਮਾਈ ਨਾ। ਜੋ ਲਿਖਿਆ ਬੇਦੀ ਮੀਰਪੁਰੀ, ਹਾਏ ਲਿਖਿਆ ਬੇਦੀ ਮੀਰਪੁਰੀ, ਚਾਹੇ ਪੜ੍ਹ ਲਓ ਚਾਹੇ ਨਕਾਰੋ ਜੀ। ਪਰ ਰਾਵਣ ਦਾ ਪੁਤਲਾ ਬੋਲੇਗਾ, ਕਦੀ ਲੋਕੋ ਬੈਠ ਵਿਚਾਰੋ ਜੀ।